A P N web news, हर रोज एक नई खबर के साथ। Apna Punjab web news, आपका अपना न्यूज़ चैनल।
ਆਏ ਦਿਨ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਫਿਲੌਰ ਨੂਰਮਹਿਲ ਬਸ ਸਟੈਂਡ ਵਿਖੇ ਇੱਕ ਔਰਤ ਦਾ ਮੋਬਾਈਲ ਖੋਹ ਕੇ ਤਿੰਨ ਚੋਰ ਭੱਜੇ ਤਾਂ ਲੇਡੀਜ਼ ਨੇ ਰੌਲਾ ਪਾਇਆ, ਜਿਸ ਦੌਰਾਨ ਲੋਕਾਂ ਦੀ ਮਦਦ ਦੇ ਨਾਲ ਥੋੜ੍ਹੀ ਦੂਰ ਅਕਲਪੁਰ ਰੋਡ ਤੇ ਲੋਕਾਂ ਨੇ ਕੀਤਾ ਚੋਰ ਨੂੰ ਕਾਬੂ, ਦੋ ਚੋਰ ਭੱਜ ਗਏ। ਇੱਕ ਹੋਰ ਲੇਡੀਜ਼ ਦਾ ਮੋਬਾਈਲ ਫੋਨ ਫਿਲੌਰ ਬਾਜ਼ਾਰ ਤੋਂ ਵਿੱਚ ਖੋਹ ਹੋਇਆ। ਇਸ ਤੋਂ ਪਹਿਲਾਂ ਉਸ ਨੇ ਇਹਨਾਂ ਦਾ ਮੋਟਰਸਾਈਕਲ ਪਹਿਚਾਣ ਲਿਆ ਤੇ ਮੌਕੇ ਤੇ ਥਾਣਾ ਫਿਲੌਰ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੀ ਪੁਲਿਸ ਟੀਮ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੇ ਅਤੇ ਉਸ ਮੁੰਡੇ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਥਾਣਾ ਫਿਲੌਰ ਲੈ ਗਏ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਬਾਕੀ ਪੁੱਛਗਿੱਛ ਕਰ ਰਹੇ ਹਾਂ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
कितने लड़के थे?
तीन थे।
अभी एक आदमी इधर पकड़ा हुआ है, इसमें पहचान सकते हो ये है?
मैंने पीछे से देखा था, अचानक ही लेके भाग गए, मैं आगे से देख नहीं पाई, बाइक में स्पीड में थे।
ये भी साथ में था?
शायद पीछे, हाँ जी, पीछे से ब्लू कलर का डाले थे।
ਇਹ ਮੁੰਡਾ ਵੀ ਨਾਲ ਹੀ ਸੀਗਾ?
इनको मैंने नहीं देखा, पीछे से ब्लू कलर की टी जैकेट पहनी हुई थी।
ਕੀ ਨਾਮ ਜੀ ਤੁਹਾਡਾ?
वंदना पाल।
कौन से गांव से आप?
नहीं।
आपका गांव कौन सा है?
लुधियाना।
लुधियाना से हो, लुधियाना से।
ਕੀ ਹੋਇਆ ਤੁਹਾਡੇ ਨਾਲ ਇੱਥੇ ਇਸ ਟਾਈਮ ਜੀ?
ਮੇਰੇ ਨਾ ਸਿਸਟਰ ਦਾ ਫੋਨ ਆਇਆ ਸੀ, ਮੇਰਾ ਨਾ ਪਿੱਛੇ ਬਰਾ ਆਪਣੇ ਦੀ ਖਬਰ ਲੈ ਕੇ ਆਈ ਸੀਗੀ। ਮੇਰੇ ਫੋਨ ਤੇ ਗੱਲ ਚੱਲਦੀ ਪਈ ਸੀ, ਤਿੰਨ ਜਾਣੇ ਆਏ, ਮੇਰਾ ਫੋਨ ਫਟਾਫਟ ਖੋ ਕੇ ਭੱਜੇ। ਮੈਂ ਨਾਲੇ ਰੌਲਾ ਪਾ ਦਿੱਤਾ, ਮੇਰਾ ਫੋਨ ਖੋ ਕੇ ਲੈ ਗਏ ਮੇਰਾ।
ਕਿੱਥੇ ਦੇ ਰਹਿਣ ਵਾਲੇ ਆ
ਸਾਰੇ ਜਾਣੇ ਤੇ ਇਕੱਠੇ ਹੋ ਗਏ ਇੱਥੇ।
ਕਿਹੜੇ ਪਿੰਡ ਦੇ ਨੇ? ਕਿਹੜੇ ਪਿੰਡ ਦੇ?
ਮੈਂ ਪ੍ਰਤਾਪਰੇ ਤੋਂ ਆ। ਹਾਂਜੀ, ਮੇਰਾ ਬ੍ਰਦਰ ਬਿਮਾਰ ਆ ਜ਼ਿਆਦਾ, ਉਹ ਉੱਥੇ ਐਡਮਿਟ ਕੀਤਾ ਹੋਇਆ ਫਗਵਾੜੇ। ਉਹਦੀ ਮੈਂ ਖਬਰ ਲੈਂਦੀ ਪਈ ਸੀ, ਆਪਣੀ ਮੰਮੀ ਨਾਲ ਗੱਲ ਕਰਦੀ ਪਈ ਸੀਗੀ।
ਜਿਹੜਾ ਇਹ ਨੌਜਵਾਨ ਫੜਿਆ, ਇਹ ਨਾਲ ਦੇ ਸਾਥੀ ਕਿੱਧਰ ਨੂੰ ਭੱਜੇ ਆ?
ਇੱਧਰ ਨੂੰ ਆਏ ਆ, ਇੱਧਰ ਨੂੰ, ਹਾਂਜੀ। ਅਸੀਂ ਪਿੱਛੇ ਸੀਗੇ ਜਿੱਦਾਂ ਥੋੜਾ ਜਿਹਾ ਜੀ।
ਅੱਛਾ, ਨੂਰਮਹਿਲ ਰੋਡ ਵੱਲ ਨੂੰ ਭੱਜ ਗਏ।
ਨੂਰਮਹਿਲ ਰੋਡ, ਹਾਂਜੀ, ਇੱਧਰ ਨੂੰ ਆਏ ਆ, ਹਾਂਜੀ।
ਕਿਹੜਾ ਫੋਨ ਸੀਗਾ ਤੁਹਾਡਾ?
ਹਾਂਜੀ, ਮੇਰਾ ਪਿੰਡ ਪ੍ਰਤਾਪਰਾ।
ਹਾਂਜੀ?
ਮੇਰਾ ਪਿੰਡ ਪ੍ਰਤਾਪਰਾ। ਫੋਨ ਮੇਰਾ ਓਪੋ ਦਾ ਆ।
ਫੋਨ ਕਿਹੜਾ ਸੀ? ਓਪੋ ਦਾ।
ਹਾਂਜੀ, ਅਠਵੰਜਾ।
ਹਾਂਜੀ ਭਾਜੀ, ਤੁਸੀਂ ਹੁਣ ਮੋਬਾਈਲ ਚੋਰੀ ਕੀਤਾ ਆ, ਕਿੰਨੇ ਜਣੇ ਸੀਗੇ?
ਦਸ ਸੱਤ ਦਸ।
ਦੋ ਜਣੇ ਨਾਲ ਸੀ ਭਾਜੀ ਮੇਰੇ।
ਕਿੱਥੇ ਗਏ ਬੰਦੇ?
ਬੰਦੇ ਭਾਜੀ ਇੱਧਰ ਨੂੰ ਭੱਜੇ ਆ।
ਆ- ਕਿੱਧਰ ਨੂੰ?
ਕਿੱਥੇ ਦੇ ਹੋ?
ਅਕਲਪੁਰ ਵੱਲ ਨੂੰ?
ਆ ਜਿਹੜਾ ਰੋਡ ਹੈ ਜੀ
ਨੂਰਮਹਿਲ ਰੋਡ ਵਾਲੇ,
ਕਿਹੜੇ ਕਿੱਥੇ ਦੇ ਹੋ?
ਬੈਲਗੇ ਦੇ ਭਾਜੀ।
ਨੂਰਮਹਿਲ ਰੋਡ, ਅਕਲਪੁਰ ਰੋਡ, ਕਿੱਧਰ ਨੂੰ ਭੱਜੇ ਆ?
ਆ ਕਿਹੜਾ ਰੋਡ ਭਾਜੀ?
ਇਹ ਅਕਲਪੁਰ ਰੋਡ ਆ।
ਅਕਲਪੁਰ ਰੋਡ।
ਅਗਰ ਤੂੰ ਤਾਂ ਨਹੀਂ ਖੋਇਆ?
ਕਿਹੜੇ ਪਿੰਡ ਦੇ ਆ ਤੁਸੀਂ?
ਨਹੀਂ, ਮੈਂ ਨਹੀਂ ਹੋਇਆ ਭਾਜੀ।
ਕਿਹੜੇ ਪਿੰਡ ਤੋਂ ਆ ਜੀ?
ਬੈਲ ਗਿਆ ਭਾਜੀ।
ਸਹੀ ਐਡਰੈਸ ਦੱਸੀ ਵੀਰੇ।
ਬੈਲ ਗਿਆ ਭਾਜੀ।
ਜੇ ਤੂੰ ਬਚਣਾ, ਸੱਚੀ ਗੱਲ ਦੱਸੀ।
ਹਾਂਜੀ ਭਾਜੀ।
ਫਾਟਕਾਂ ਦੇ ਕੋਲ ਕਿੱਥੇ ਫੜਾ ਕੇ ਮੋਬਾਈਲ?
ਪੱਕਾ ਜਾ ਭਰਾ, ਸਹੀ ਹੈ ਨਾ?
ਮੋਬਾਈਲ ਕਿੱਥੇ ਖੋਇਆ ਸੀਗਾ?
ਫੜ ਕੇ ਭਾਜੀ, ਇਹ ਬ੍ਰਹਮ ਦਾ ਡੇਰਾ ਵਾ ਸੁਰਗੇ ਵਾ।
ਉਹ ਉਹ ਇੱਧਰ ਲਿਆਈਏ ਚੁੱਕ ਕੇ।
ਨਹੀਂ ਰਹਿ ਵੀ ਹੁੰਦਾ ਲੇਕਿਨ
ਇੱਥੇ ਕਰਨ ਕੀ ਆਏ ਸੀਗੇ ਤੁਸੀਂ? ਇਹ ਤੁਹਾਡਾ ਰੋਜ਼ ਦਾ ਕੰਮ ਆ?
ਲੋ।
ਨਹੀਂ ਭਾਜੀ, ਭਾਈ ਪਹਿਲੀ ਵਾਰੀ ਗਲਤੀ ਹੋ ਗਈ, ਮੈਂ ਮਾਫੀ ਮੰਗਦਾ।
ਕੀ ਨਾਮ ਕੀ ਤੇਰਾ ਉਹਦਾ?
ਮੇਰਾ ਸੁਖਵੀਰ ਭਾਜੀ।
ਕਿੱਥੇ ਦਾ ਰਹਿਣ ਵਾਲਾ?
ਬੈਲਗਾ ਭਾਜੀ।
ਹਾਂਜੀ?
ਬੈਲਗਾ ਭਾਜੀ।
ਮਿਲ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੌਕੇ ਤੇ ਹੁਣ ਚੋਰ ਫੜਿਆ, ਜਿਸ ਤਰ੍ਹਾਂ ਮੋਬਾਈਲ ਫੜ ਫੜ ਕੇ ਭੱਜ ਰਹੇ ਸੀਗੇ?
ਹਾਂਜੀ, ਫੜ ਲਿਆ ਜੀ। ਇਹ ਤਾਂ ਇੱਕ ਬੰਦਾ ਫੜਿਆ ਜੀ, ਦੋ ਬੰਦੇ ਦੇ ਨਾਲ ਦੇ ਭੱਜੇ ਆ, ਉਹ ਦੇਖਦੇ ਆ।
ਹਾਂਜੀ, ਕਿੰਨੇ ਬੰਦੇ ਫੜੇ?
ਮੋਟਰਸਾਈਕਲ ਵੀ ਫੜ ਲਿਆ ਇਹਨਾਂ ਦਾ ਇੱਕ।
ਮੋਟਰਸਾਈਕਲ ਵੀ ਮੌਕੇ ਤੇ ਫੜਿਆ ਗਿਆ?
ਹਾਂਜੀ, ਮੋਟਰਸਾਈਕਲ ਫੜ ਲਿਆ।
ਤੇ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਹੈਗਾ ਜੀ ਆਪਣੇ ਇੱਧਰਲਾ ਦੱਸਦਾ ਇਹ, ਉਸ ਨੇ ਹਾਲੇ ਇਹਦੇ ਕੋਲ ਪੁੱਛਗਿੱਛ ਕੀਤੀ ਨਹੀਂ।
ਪੁੱਛ ਗਿੱਛ ਹੋ ਰਹੀ।
ਪੁੱਛਗਿੱਛ ਕਰਦੇ ਆ, ਹਾਂ।
A P N web news हर रोज एक नई खबर के साथ। Apna Punjab web news, आपका अपना न्यूज़ चैनल।